ਕਿੰਨੇ ਸੋਹਣੇ ਸੂਟ ਨੇ, ਇੱਕ ਤਾਂ ਆਹੀ ਲੈ ਕੇ ਆਉਂਗੀ। ਕਰਦੀ ਐ ਇਹਨੂੰ ਫੋਨ ਬੁਟੀਕ ਵਾਲੀ ਨੂੰ ਅੱਜ ਵੀ ਮੇਰੇ ਵਾਸਤੇ ਤਾਂ ਆਹੀ ਬਣਾ ਦੇ ਇੱਕ।
ਉਹ ਭਾਈ, ਤੁਹਾਡਾ ਲੀਲਾ ਤੇ ਤੁਹਾਡਾ ਸੀਰੀ ਸੂਰੀ ਕਿੱਥੇ ਭਾਈ? ਇੱਧਰ ਅਸੀਂ ਕੰਮ ਚਲਾਉਣਾ, ਅਸੀਂ ਸਮੇਟਰ ਵਾਲਾ ਆਈ ਜਾਂਦੇ ਇੱਧਰ।
ਬੇ ਭਾਈ, ਆ ਮੇਰੇ ਵਾਲਾ ਭਾਈ ਤਾਂ ਆਪ ਹੈ, ਨਾਲੇ ਉਹ ਫਿਰਦਾ ਸਰਦਾਰ ਉਧਰ ਤੜਕੀ ਪਾ ਲੈਂਦਾ ਚਿੱਟੇ, ਪਤਾ ਨਹੀਂ ਕਿ ਇੱਥੇ ਜਾ ਕੇ ਪ੍ਰਧਾਨਗੀ 'ਚ ਬੈਠੂਗਾ ਉਹ। ਇੱਕ ਬੰਦਾ ਇੱਥੇ ਆਉਂਦਾ, ਇੱਕ ਜਾਂਦਾ, ਰੌਣਕ ਮੇਲਾ ਲੱਗਿਆ ਰਹਿੰਦਾ, ਪਰ ਜਿੱਦੇ ਆਏ ਹੋਵੇ ਵੀ ਘਰੇ ਕੰਮਕਾਰ ਹੈ ਜਾਂ ਕਿਸੇ ਬੰਦੇ ਦੀ ਲੋੜ ਹੈ ਘਰੇ, ਉਹਦੇ ਇੱਕ ਵੀ ਨਹੀਂ ਆਉਂਦਾ। ਕਾਹਨੂੰ ਛੇੜੇ ਛੇੜਦੀਆਂ। ਬੇ ਭਾਈ, ਸੁਣਦਾ ਨਹੀਂ?
ਆਹ ਨਾਲੇ ਚਾਹ ਪਾਣੀ ਧਰ ਦੋ ਭਾਈ, ਨਾਲੇ ਉਹਨਾਂ ਨੂੰ ਬੁਲਾਓ, ਅਸੀਂ ਕੰਮ ਚਲਾਈਏ।
ਬੇ ਭਾਈ, ਚਾਹ ਵੀ ਧਰੀ ਪਈ ਐ, ਬਣਨ ਵਾਲੀ ਐ ਚਾਹ। ਬੇ ਭਾਈ।
ਹੋ ਹਾਂ ਬਾਈ।
ਉਹ ਮਿਸਤਰੀ ਹਾਕਾਂ ਮਾਰਨ ਲੱਗ ਰਹੇ ਨੇ, ਕਰਾ ਲਓ ਮਾੜਾ ਮੋਟਾ ਲੱਗ ਲਗਾ ਕੇ ਕੰਮ ਧੰਦਾ।
ਮੇਰੇ ਤਾਂ ਗੱਡੀ ਡਾਊਨ ਹੈ ਆਪਣੇ। ਮੈਂ ਕਹਿੰਦਾ ਜੀ ਇਹਨੂੰ ਕਹੇ ਸਰਦਾਰ ਸਾਹਿਬ ਨੂੰ, ਆਪੇ ਕਰਾਉਣਗੇ ਕੰਮ। ਹੁਣ ਮੇਰਾ ਕੀ ਆ ਕੰਮ, ਤਾਂ ਆਖਰ ਨੂੰ ਰਿਸ਼ਤੇਦਾਰ ਬੰਦਾ, ਰਿਸ਼ਤੇਦਾਰ ਕਿਵੇਂ ਕਰਾਊ ਕੰਮ ਭਲਾ ਦੀ? ਹੈ ਹੋਰ
ਉਹਨੂੰ ਆਪ ਨੂੰ ਨਹੀਂ ਦਿੰਦਾ, ਮੇਰਾ ਕਿਹਾ ਕਿਹੜਾ ਜਿਆਦੇ ਸੁਣੂਗਾ ਵੀ ਘਰੇ ਮਿਸਤਰੀ ਆ ਰਹੇ ਨੇ ਨਾ, ਉਹ ਸੀਰੀ ਆ ਰੁੜ ਜਾਣਾ, ਉਹ ਦੂਜਾ ਪੇਲੀ ਤੀਮੀ ਮੰਗੋਂਦਰੀ ਨਹੀਂ ਨਿਕਲਦਾ।
ਮੇਰੀ ਗੱਲ ਸੁਣ ਬਾਈ, ਤੂੰ ਉਹਨੂੰ ਕਹਿ ਦੇ, ਐਵੇਂ ਮੈਂ ਜਾਊਂਗਾ, ਮੇਰੇ ਨਾਲ ਪਊਗਾ ਉਹਦਾ ਜੱਫ, ਐਵੇਂ ਮੈਂ ਉਹਨੂੰ ਕੁੱਟੂਗਾ, ਉਹਦਾ ਕੋਈ ਫਾਇਦਾ ਨਹੀਂ। ਤੂੰ ਉਹਨੂੰ ਬੜਿਆ ਕੇ ਕੰਮ ਤੇ ਲਾ ਲਾ।
ਮੈਂ ਤਾਂ ਨਾ ਮਿਸਤਰੀ ਲੱਗਣ ਤੋਂ ਪਹਿਲੀ ਇਹ ਗੱਲ ਕਹਿਤੀ ਤੀ ਵੀ ਇਹ ਬੰਦੇ ਨੇ ਡੱਕਾ ਨਹੀਂ ਤੋੜਨਾ, ਇੱਕ ਦੋ ਦਿਹਾੜੀਏ ਪੁੱਛ ਲਓ। ਉਹ ਤਾਂ ਕਹਿੰਦੇ ਨਾ ਅਸੀਂ ਹੈਗੇ ਆ ਦਿਹਾੜੀਆਂ ਨੂੰ ਜ਼ਰੂਰੀ ਦਿਹਾੜੀ ਦੇਣੀ ਹੈ। ਆਹ ਦੇਖ ਲਾ, ਆਹ ਖੜੇ ਨੇ ਪਤੰਦਰ, ਹੁਣ ਇਹ ਵਿਚਾਰੇ ਇਕੱਲੇ ਕੀ ਕਰਨ?
ਮੈਨੂੰ ਕਰੀ ਜਾਵੇ, ਮੈਂ ਤਾਂ ਇੱਕ ਆਵਾਜ਼ ਮਾਰਦਾ 20 ਬੰਦੇ ਆਉਣਗੇ, ਇੱਕ ਆਵਾਜ਼ ਮਾਰਦਾ 20 ਬੰਦੇ ਆਉਣਗੇ। ਆਹ ਦੇਖ ਲੈ, 20 ਬੰਦੇ ਵਿੱਚ ਵੱਜਦੇ ਫਿਰਦੇ ਨੇ ਇੱਕ ਦੂਜੇ ਦੇ।
ਜਦੋਂ ਲੋੜ ਹੁੰਦੀ ਹੈ ਨਾ ਉਦੋਂ ਇੱਕ ਨਹੀਂ ਆਉਂਦਾ, ਉਹ ਤਾਂ ਵਿਹਲੇ ਖਾਣ ਪੀਣ ਵਾਲੇ ਫਿਰਦੇ ਨੇ। ਵੀ ਮੈਂ ਦੇਖਾਂ ਬਾਜੀ ਮਾਰ ਕੇ।
ਇਹਨੂੰ ਬਾਈ ਤੂੰ ਜਾ ਕਹਿ, ਜਾ ਕੇ ਇਹਨੂੰ ਕਹਦੇ, ਕਹਦੇ ਮੇਰਾ ਭਾਈ ਤਾਂ ਨਹੀਂ ਉਹੀ ਨਹੀਂ ਕਹਾਉਂਦਾ ਸੀ, ਤੂੰ ਢਿੱਲਾ ਮੱਠਾ ਹੋ ਰਿਹਾ, ਇਹਨੂੰ ਮਾਰ ਬੋਲ ਮਲੰਗ ਨੂੰ।
ਬੇ ਸੁਣਦਾ ਨਹੀਂ? ਮੈਂ ਕਿਹਾ ਉਰੇ ਹੀ ਮਾੜਾ ਜਾ।
ਇਹ ਕਰਕੇ ਨਾ ਬਾਜ ਪੂਰੀ ਵਧੀਆ ਪੰਡਤ ਚ।
ਬੋਲਦੇ ਨਹੀਂ।
ਕੀ ਬਾਜ? ਹਾਂ, ਕੀ ਹੋ ਗਿਆ ਤੇਰੇ?
ਮੈਂ ਕਿਹਾ ਮਿਸਤਰੀ ਵਿਚਾਰੇ ਕੀ ਕਹੀ ਜਾਂਦੇ ਨੇ।
ਕੀ ਕਹਿੰਦੇ ਨੇ? ਮੈਂ ਤੇਰੇ ਨਾਲ ਤਾਂ ਮੇਰਾ ਕੋਈ ਬੋਲ ਬਾਣੀ ਹੈ ਹੀ।
ਉਹ ਕਹਿ
ਤੂੰ ਕੰਮ ਕਰ ਆਪਦਾ, ਮੇਰੇ ਨਾਲ ਮੱਥੇ ਲੱਗਿਆ ਕਰ ਤੜਕੇ।
ਮੇਰੇ ਨਾਲ ਬੋਲ ਬਾਣੀ ਤਾਂ ਜਿੱਦੇ ਦੀ ਮੈਂ ਤੇਰੇ ਨਾਲ ਵਿਆਹ ਕੇ ਆਈ ਆ ਨਾ, ਉਹਦੇ ਦੀ ਉਹ ਮੁੱਕੀ ਹੋਈ ਹੈ ਤੇਰੀ, ਨਾਲੇ ਮੇਰੇ ਬਿਨਾ ਫਿਰ ਸਰਦਾ ਵੀ ਨਹੀਂ।
ਸਰਨ ਨੂੰ ਤਾਂ ਐ ਉਰੇ ਕੋਈ ਤੋਪ ਚਲਾਤੀ ਆ ਕੇ।
ਕਿਉਂ, ਲੜਾਈ ਲੱਗਿਆ ਕੋਈ ਉਰੇ ਤੋਪ ਚਲਾਉਣ ਨੂੰ?
ਹਾਂ,
ਲੜਨ ਤਾਂ ਤੂੰ ਹੀ ਬਥੇਰਾ ਹੈ, ਮੇਰੇ ਤਾਂ ਲੋੜ ਹੀ ਨਹੀਂ ਪੈਂਦੀ। ਵੀ ਉਹ ਮੈਂ ਕਿਹਾ ਬਾਜਾਂ ਮਾਰੀ ਜਾਂਦੇ ਨੇ, ਉਸ ਮਿੰਟ ਬਾਜਰੀ ਰਲਾਉਣੀ ਹੈ ਕਹਿੰਦੇ।
ਉਹਨੂੰ ਕਹਿ ਦੇ, ਉਹ ਤੇਰਾ ਛੁਰਮਾ ਭਾਈ ਪਿਆ, ਉਹਨੂੰ ਕਹਿ ਦੇ ਤਾਂ ਢੱਡਲ ਨੂੰ।
ਉਹ ਤਾਂ ਢਿੱਲਾ ਜਿਹਾ ਹੋ ਰਿਹਾ ਵਿਚਾਰਾ।
ਲੈ ਢਿੱਲੇ ਨੂੰ ਮੇਰੇ ਛਾਲ ਦੇ ਟਾਈਫਾਇਡ ਹੋਇਆ ਉਹਦੇ ਮਲੰਗ ਦੇ।
ਬੇ ਤਾਪ ਜਿਹਾ ਚੜ ਕੇ ਹਟੇ, ਉਹਦੇ ਕਰਕੇ ਵਿਚਾਰੇ ਦੇ ਹੱਡ ਪੈਰ ਜੇ ਬਾਹਲੇ ਦੁਖ ਜਾਂਦੇ ਜੋੜ ਜੇ।
ਆਹੋ, ਖਾ ਕੇ ਮੇਰਾ ਸਾਲਾ ਅੰਡਿਆਂ ਦੀ ਟਰੇ ਗਰਮਾਇਸ਼ ਹੋ ਗਈ ਉਹਨੂੰ।
ਉਹ ਹੋ ਗਿਆ ਬੁਖਾਰ ਉਹਨੂੰ ਮੇਰੇ ਸਾਲੇ ਨੂੰ।
ਉਹੀ ਮੱਚਦਾ ਮੇਰੇ ਭਾਈ ਤੇ ਤਾਂ, ਉਹੀ ਲੱਗਦਾ ਤੂੰ ਪਤਾ ਨਹੀਂ ਕਾਹ ਤੋਂ। ਜੇ ਮਾੜੀ ਜੀ ਵੀ ਕੋਈ ਚੀਜ਼ ਖਾ ਲੂ ਵੀ ਹਾਂ ਹਾਂ ਇਹਨੇ ਖਾਧੀ ਤਾਂ ਖਾਧੀ ਕਿਉਂ? ਨਾਲੇ ਮੇਰੀ ਗੱਲ ਸੁਣ।
ਹਾਂ।
ਆਪ ਤਾਂ ਲੱਗ ਰਿਹਾ ਉਹਨੇ ਮੱਥਾ ਮਾਰਨ, ਕੀ ਕੱਢੇਗਾ ਚੋਂ? ਵਿੱਚ ਤਾਂ ਦੇਖੀ ਗਲਿਆ ਪਿਆ ਸਾਰਾ ਇਹ।
ਗਲਿਆ ਪੈ ਚ ਸਪੀਕਰ ਨਵਾਂ ਲਾ ਕੇ ਨੂੰ ਉਹ ਚ ਪੀਪੇ ਚ ਲਾਉਂ ਸਪੀਕਰ ਨੂੰ, ਦੇਖੀ ਬਾਜ ਤੂੰ ਵੇਚ ਪੈਂਦੀ ਦੇਖੀ ਤੂੰ।
ਕਿਉਂ ਉਹਨੇ ਵਿਆਹ ਧਰਿਆ ਕਿਸੇ ਦਾ?
ਹਾਂ।
ਬਣਿਆ ਬੇਸ ਦਾ। ਉਹਨੂੰ ਸੀਰੀ ਨੂੰ ਲਿਆ ਜਾ ਕੇ ਘਰੋਂ, ਨਹੀਂ ਫਿਰ ਭਾਈ ਮਿਸਤਰੀਆਂ ਨੂੰ ਘਰੇ ਭੇਜ ਦੋ।
ਉਹਨੂੰ ਭੇਜ ਦੇ ਤੇਰੇ ਭਾਈ ਨੂੰ, ਸੀਰੀ ਨੂੰ ਤਾਂ ਬੁਲਾਈ ਲਿਆਊ, ਅੱਡਾ ਕੀ ਫੌੜੀਆਂ ਤੇ ਤੁਰਦਾ ਉਹ ਮੇਰਾ ਸਾਲਾ।
ਇਹ ਨਹੀਂ ਜਾਂਦਾ, ਇਹ ਨਹੀਂ ਜਾਂਦਾ ਕਿਸੇ ਦੇ।
ਲੈ ਆਹੋ, ਉਹ ਤਾਂ ਸਾਰੇ ਪਿੰਡ ਚ ਭੌਂਕਦਾ ਫਿਰੀ ਜਾਂਦਾ, ਪਰਸੋਂ ਸੱਤ ਚ ਮੇਰੇ ਕੋਲੇ ਵੱਜਿਆ ਉੱਥੇ।
ਕੀ ਗੱਲ?
ਉਹ ਕਾਹਨੂੰ ਨਹੀਂ ਪਤਾ ਇਹਨੂੰ ਪਿੰਡ ਦਾ।
ਉਹਦੇ ਤਾਂ ਥੋੜੀ ਬੇਇੱਜ਼ਤੀ ਕਰੀ ਐ, ਲੋਕ ਕੀ ਕਹਿਣਗੇ, ਆਹ ਫਿਰਦਾ ਪ੍ਰੀਤੋ ਦਾ ਭਾਈ ਗਲੀ ਗਲੀ।
ਹਾਂ,
ਇਹ ਨਹੀਂ ਜਾਂਦਾ ਹੈਗਾ ਭਾਈ, ਕੰਮ ਸੋਡਾ ਕਰਾਉਣਾ ਕਰਾਓ, ਨਹੀਂ ਮਿਸਤਰੀ ਦੀ ਕਰਦੇ ਛੁੱਟੀ।
ਸੂਰਮਾ ਨਾ ਤੇਰਾ ਭਾਈ।
ਹੈਗਾ ਫਿਰ ਮੇਰਾ ਭਾਈ ਤਾਂ ਸੂਰਮਾ।
ਹਾਂ, ਮੇਰਾ ਸਾਲਾ ਮਲੰਗੂਰੇ ਬਹਿ ਗਿਆ ਆ ਕੇ।
ਆਹੋ, ਤੈਨੂੰ ਤਾਂ ਦਿਖਣੀ ਆ ਮਲੰਗ ਜਿਨ੍ਹਾਂ ਨੇ ਤੇਰਾ ਘਰ ਬਸਾਤਾ।
ਉਹ ਬਸਾਉਣ ਨੂੰ ਭੈਣ ਦੀ ਗਾਹਾਂ ਹੇਮਾ ਮਾਲਿਨੀ ਲਿਆਤੀ ਮੈਨੂੰ।
ਹਾਂ, ਨਾ ਹੇਮਾ ਮਾਲਣੀ ਮੇਰੀ ਕੀ ਰੀਸ ਕਰੂਗੀ?
ਹਾਂ, ਤੇਰੇ ਵਰਗੇ 20 ਰਿਸ਼ਤੇ ਆਉਂਦੇ ਸੀ ਮੈਨੂੰ, ਆ ਭੂਤਣੀ ਪੱਲੇ ਪਾਤੀ।
ਫਿਰ ਕਰਾ ਲੈਂਦਾ, ਨਾਲੇ ਕਿਸੇ ਤੋਂ ਸਰਿਆ ਨਹੀਂ ਡੋਲਾ।
ਹਾਂ,
ਉਹ ਤਾਂ ਪੈਰੀ ਹੱਥ ਲਾ ਲਾ ਕੇ ਰਿਸ਼ਤਾ ਲਿਆ ਤੀ, ਅਕੇ ਜਿਵੇਂ ਕਹੋਗੇ ਜੀ ਇਸ ਤਾਂ ਉਵੇਂ ਹੀ ਕਰਾਂਗੇ। ਹੁਣ ਮੇਰੇ ਚ ਕੀੜੇ ਪੈ ਗਏ।
ਛੋਟੇ ਮਲੰਗਾਂ ਦੇ ਪੈਰੀਂ ਹੱਥ ਲਾਏ ਮੈਂ, ਪੈਰੀਂ ਹੱਥ ਲਾਵੇ ਮੇਰੀ ਜੁੱਤੀ ਛੋਡੇ।
ਹੁਣ
ਹਾਂ, ਮੈਨੂੰ ਤਾਂ ਹੁਣ ਰਿਸ਼ਤੇ ਆਉਂਦੇ ਨੇ, ਆਪ ਹੀ ਆਈਆਂ ਭੌਂਕਦੀ, ਮੈਂ ਗਿਆ ਤੈਨੂੰ ਲੈਣ ਉੱਥੇ।
ਉਹ ਉਦੋਂ ਆ ਗੱਲਾਂ ਨਹੀਂ ਤੀਆਂ ਬੇ। ਹੁਣ ਮੈਂ ਕਿੱਧਰ ਜਾਊਂਗੀ?
ਹਾਂ, ਕਿੱਧਰ ਜਾਏਂਗੇ?
ਹੁਣ ਤਾਂ ਮੈਂ ਨਾ ਉੱਧਰ ਦੀ ਨਾ ਉੱਧਰ ਦੀ।
ਭੱਜ ਜਾ ਕਿੱਥੇ ਨਾਲ।
ਕਿਉਂ ਭਾਜਾ? ਕੀ ਗੱਲ? ਇਹ ਤਾਂ ਤੁਹਾਡੇ ਖਾਨਦਾਨ 'ਚ ਹੀ ਹੁੰਦੀਆਂ ਨੇ ਇਹ ਜਿਹੀਆਂ ਗੱਲਾਂ, ਸਾਡੇ ਖਾਨਦਾਨ 'ਚ ਨਹੀਂ।
ਹਾਂ, ਤੂੰ ਹਾਂ, ਤੂੰ ਕੰਮ ਕਰ, ਦਿਖਦੀ ਹੈ ਤੇਰੀ ਅਣਖ, ਨਰੇਗਾ ਚ ਲੱਗ ਜਾ, ਕੰਮ ਹੁੰਦਾ ਨਹੀਂ ਤੇਥੋਂ ਕੋਈ।
ਅਸੀਂ ਤਾਂ ਅਣਖੀ ਹੁੰਨੇ ਆਂ, ਅਣਖੀ। ਹਾਂ, ਜਿੱਦੇ ਤੂੰ ਮਰ ਗਿਆ ਨਾ ਉਹਦੇ ਲੱਗ ਜੂ।
ਹਾਂ,
ਹਲ ਤਾਂ ਤੂੰ ਜਿਉਂਦਾ ਜਾਗਦਾ ਹੈਗਾ ਐਂ। ਮਰ ਜਾ ਪਰੇ।
ਮਾਰਨ ਨੂੰ ਤਾਂ ਫਿਰਦੀਆਂ ਵੀ ਇਹਦਾ ਆਊਗਾ ਵੱਡਾ ਪੈਸਾ ਆਊਗਾ ਉਧਰੋਂ, ਜਦ ਇਹ ਪੂਰਾ ਹੋ ਗਿਆ ਵੀ ਉਹ ਪੈਸੇ ਤੇ ਐਸ਼ ਕਰਾਂਗੇ।
ਹਾਂ,
ਮੇਰੇ ਸਾਲੇ ਤੁਹਾਨੂੰ ਬਾਰਿਸ਼ ਨਹੀਂ ਕਰਾਉਂਦਾ ਪੈਸੇ ਦਾ ਮੈਂ।
ਮੈਂ ਤਾਂ ਅੱਗ ਨਹੀਂ ਲਾਉਂਦੀ ਇਹ ਜਿਹੇ ਪੈਸੇ ਨੂੰ, ਦੋ ਨੰਬਰੀ ਦਾ ਪੈਸਾ ਖਬਰਾਂ ਕਿਹਦੇ ਢਿੱਡ 'ਚ ਲੱਤ ਮਾਰ ਕੇ ਲਿਆਵੇਂਗਾ।
ਹਾਂ, ਹਾਂ, ਦੋ ਨੰਬਰ ਮੈਂ ਦਾਰੂ ਵੇਚਦਾ।
ਹੋਰ ਕੀ ਹੈਗਾ?
ਹਾਂ
ਕਿਸੇ ਤੋਂ 10,000 ਲੈ ਲਿਆ, ਕਿਸੇ ਤੋਂ 20,000 ਲੈ ਲਿਆ, ਆਏਂ ਨਹੀਂ ਘਰ ਚੱਲਦੇ ਜਿਵੇਂ ਤੂੰ ਦੁੱਕੀਆਂ ਤਿੱਕੀਆਂ ਨਾਲ ਚਲਾਉਣਾ ਹੈ।
ਹਾਂ, ਉਹ ਮੋੜ ਦਾਂਗੇ, ਮੈਂ ਕਿਹੜਾ ਮੁੱਕਰਨਾ ਕਿਸੇ ਦੇ।
ਚੱਲ ਖੜਾ ਹੋ ਜਾ ਮਿਸਤਰੀ ਲਵੇ, ਧਰ ਇਹਨੂੰ ਪਰੇ।
ਨਚਲੀ ਬਹਿ ਜਾ, ਕੋਈ ਨਹੀਂ ਮਜ਼ਾ ਆਇਆ ਹੁਣ।
ਬੇ ਵਗ ਜਾਓ, ਬਾਜਾਂ ਮਾਰੀ ਜਾਂਦੇ ਨੇ, ਮਸਾਂ ਮਿਸਤਰੀ ਮਿਲੇ, ਜੇ ਵਗ ਗਿਆ ਮੁੜ ਕੇ ਨਹੀਂ ਮਿਲਣੇ। ਕੰਧ ਜੀ ਤੇਰੀ ਵਿੱਚ ਹੀ ਰਹਿ ਜੂ।
ਕੰਧਾਂ ਬਥੇਰੀਆਂ ਢਾਈਆਂ ਨੇ।
ਤਾਈਆਂ ਨੇ ਸਿੱਧਾ ਤੁਰਿਆ ਨਹੀਂ ਜਾਂਦਾ, ਬਹਿ ਗਿਆ ਇਹਨੂੰ ਲੈ ਕੇ। ਤੂੰ ਹੀ ਆ ਗਿਆ ਵੱਡਾ ਮਾਰਾ ਬੇਸ ਲੋਟ ਕਰਨ ਵਾਲਾ।
ਆਦੇ ਦਰਈ ਘੋੜਾ ਪਿਆ, ਖੜਾ ਹੋ ਜਾ ਮੇਰਾ ਸਾਲਾ, ਜਿਆਦੇ ਠੰਡ ਲੱਗ ਜੇ ਤੈਨੂੰ ਇਹ ਦੁਪਹਿਰੇ।
ਇਹ ਤਾਂ ਕੀ ਭਾਲਦਾ?
ਹਾਂ,
ਉਹਦੇ ਲਵੇ ਜਾ, ਮਿਸਤਰੀ ਲਵੇ।
ਕਿਉਂ ਉੱਥੇ ਮਸਾਲਾ ਮਸੂਲਾ ਫੜਾ ਦੂੰ ਮਿਸਤਰੀਆਂ ਨੂੰ।
ਫੜਾ
ਇਹ ਨਹੀਂ ਬਾਈ, ਇਹ ਤਾਂ ਲੋਟ ਨਹੀਂ ਹੈਗਾ ਇਹਦਾ ਤਾਂ ਚਿੱਤ।
ਲੈ
ਫੜਾ ਜਾ ਕੇ ਮਸਾਲਾ ਤੂੰ,
ਕਿਉਂ ਤੇਰੇ ਮੇਰੇ ਸਾਲੇ ਸੱਪ ਲੜਿਆ?
ਕੰਮ ਤਾਂ ਤੇਰੇ ਘਰੇ ਚੱਲ ਰਿਹਾ ਹੈ।
ਉਹ ਤਾਂ ਕਹਿਣਾ ਮੈਂ ਉਰੇ ਰਹੂੰ, ਫਿਰ ਉਰੇ ਕੰਮ ਕਰ ਕੀ ਮਿਲੂ ਤੈਨੂੰ? ਟੁਕੜਾ ਊਂ ਨਹੀਂ ਮਿਲਦਾ ਤੈਨੂੰ।
ਰਿਸ਼ਤੇਦਾਰ ਬੰਦੇ ਤਾਂ ਥੋੜੀ ਕੰਮ ਕਰਾਉਂਦੇ ਨੇ, ਰਿਸ਼ਤੇਦਾਰ ਤਾਂ ਆ ਕੇ ਬਹਿੰਦੇ ਹੁੰਦੇ ਨੇ।
ਹਾਂ,
ਮੈਂ ਤਾਂ ਦੇਖ ਰੇਖ ਤੇ ਆ,
ਉਹ ਤਾਂ ਮੇਰੇ ਸਾਲੇ ਨੂਣ ਮਿਰਚ ਵਾਲੀਆਂ ਛੇਵੀਆਂ ਮੰਗਦਾ ਦੁਪਹਿਰੇ।
ਕੰਮ ਮੰਗੂਗਾ ਨਹੀਂ,
ਹਾਂ, ਸਾਲਾ ਰਿਸ਼ਤੇਦਾਰੀ ਦਾ।
ਭੈਣ ਦਾ ਘਰ ਆ ਮੇਰੀ ਦਾ।
ਰਿਸ਼ਤੇਦਾਰ ਤਾਂ ਉਹ ਹੁੰਦੇ ਨੇ ਜਿਹੜਾ ਹੱਥ ਨੂੰ ਮੁੜਦੇ ਆ ਕੇ।
ਤੈਨੂੰ ਤਾਂ ਉਰੇ ਮੇਰਾ ਛਾਲਾ 3 ਸਾਲ ਹੋ ਗਏ ਰਹਿੰਦੇ ਨੂੰ ਮਲੰਗਾ।
ਨਹੀਂ, ਮੈਨੂੰ ਐਂ ਦੱਸ, ਤੂੰ ਘਰ ਜਾਏਗਾ ਜੇ ਜੋ ਤੂੰ ਇੱਟਾਂ ਫੜਾ ਦੇਂਗਾ ਤੂੰ?
ਇਹਨੂੰ ਐ ਕਰ, ਇਹਨੂੰ ਕਿਸੇ ਬੀੜ ਚ ਛੱਡ ਦੋ, ਉੱਥੇ ਤੂੜੀ ਦੀ ਪੰਡ ਦੇ ਦਿਆ ਕਰਾਂਗੇ, ਉੱਥੇ ਬੈੜੀਆਂ ਨਾਲ ਫਿਰੀ ਜਾਇਆ ਕਰੂ ਅਮਰੀਕੀ।
ਆ ਵੀਰ ਤੇ ਛੱਡ ਦੋ।
ਕਿਉਂ ਛੱਡ ਦੇ, ਵਾਧੂ ਐ, ਅਸੀਂ ਤਾਂ ਸੁੱਖਾ ਸੁੱਕ ਸੁੱਕੇ ਮਸਾ ਲਿਆ ਸੀ ਮੇਰਾ ਭਾਈ।
ਹਾਂ ਲੈ ਲੈ ਲੈ, ਇਹੋ ਜਿਹੇ
ਹਾਂ,
ਹਾਂ ਹਾਂ
ਮਲੰਗ ਵਾਸਤੇ ਇਹਨੂੰ ਚੁੱਕਾਂ ਚੁੱਕੀਆਂ ਤੁਸੀਂ।
ਹੋਰ ਕੀ ਨਾ।
ਹਾਂ ਮੇਰਾ ਸਾਲਾ ਟਾਇਰ ਜਾ ਇਹੋ ਜਿਹਾ ਤਾਂ ਖੜਾ ਹੋ ਉਧਰ।
ਵਾਹ ਓਏ ਤੇਰੇ, ਕਮਾਲ ਕਰਦਾ ਤੂੰ। ਹਾਂ,
ਚੱਲ ਚੱਲ
ਬੇ ਆ ਜੂਗਾ, ਚੱਲ
ਕਿੱਧਰ ਆ?
ਚੱਲ ਚੱਲ, ਉਹਨੂੰ ਲਿਆਉਣਾ, ਸ਼ੀਰੀ ਨੂੰ ਬੁਲਾ ਕੇ ਲਿਆਉਣਾ ਹੈ।
ਤੂੰ ਉਹਦੇ ਲਈ ਜਾ, ਮੈਂ ਇਹਨੂੰ ਚਾਹ ਪਾਣੀ ਦੇ ਦਾਂ ਕਰਕੇ, ਨਾਲੇ ਉਹਨਾਂ ਨੂੰ ਵੀ ਚਾਹ ਦੇਣੀ ਹੈ। ਮੈਂ
ਮੈਂ ਹਾਲੇ ਕੁਛ ਖਾ ਪੀ ਲਵਾਂ, ਖਾਲੀ ਪੇਟ ਨਹੀਂ ਮੈਂ ਤੁਰਦਾ।
ਹਾਂ ਨੂੰ ਮੇਰਾ ਛਾਲਿਆ ਘਰ ਸਾਰਾ ਘਰ ਤੱਕ ਖਾ ਗਿਆ ਸਾਡਾ, ਹੋਰ ਕੀ ਖਾਏਗਾ ਤੂੰ?
ਵੇ ਨਾ ਜਾਣੇ ਚੱਕਰ ਆ ਕੇ ਡਿੱਗਿਆ
ਖੜਾ
ਓਏ ਹੋਰ ਆ, ਖਾਲੀ ਪੇਟ ਔਖਾ ਹੋ ਜੂ।
ਚੱਲ ਚੱਲ ਚੱਲ।
ਤਾਂ ਦਿੰਦਾ ਨਹੀਂ ਕੁਛ।
ਮੇਰਾ ਸਾਲਾ ਜਰਾਬਾ ਤਾਂ ਐ ਪਾਈ ਪਿਆ ਮੇਰਾ ਸਾਲਾ, ਮੁਲਾਜ਼ਮਾਂ ਤੂੰ ਕੋਈ।
ਮੁਲਾਜ਼ਮਾਂ ਨਾਲੋਂ ਘੱਟ ਵੀ ਨਹੀਂ ਹੈਗੇ ਆਪਾਂ।
ਹਾਂ
ਹਾਂ, ਮੁਲਾਜ਼ਮ ਕੀ ਰੀਸ ਕਰੂ।
ਮੇਰਾ ਭਾਈ ਕਿਸੇ ਡੀਸੀ ਨਾਲੋਂ ਘੱਟ ਨਹੀਂ, ਮੁਲਾਜ਼ਮ ਕਰਨਗੇ ਮਾਰਾ ਰੀਸੇ ਦੀ।
ਦੀਂਦੀ ਐ ਡੀਸੀ ਵਾਲੀ ਬੁੱਥੀ ਇਹਦੀ।
ਹਾਂ ਚੱਲ ਭਾਈ ਉੱਥੇ ਵਗ ਜਾ, ਮੈਂ ਚਾਹ ਦੀ ਘੁੱਟ ਲਿਆਉਣੀ ਆ ਬਣਾ ਕੇ।
ਕਿੱਧਰ ਨੂੰ ਜਾਣਾ ਹੋਣਾ?
ਤੈਨੂੰ ਪਤਾ ਤਾਂ ਤੇਰੇ ਹੰਨੇ ਤੇ ਹਿਣਕੀ ਜਾਊਗਾ ਹੁਣ।
ਮੈਂ ਤਾਂ ਲਵੇ ਖੜੂੰ ਬਈ, ਕੰਮ ਕੁੰਮ ਨਹੀਂ ਮੇਥੋਂ ਬਣਦਾ, ਮੈਂ ਤੈਨੂੰ ਪਹਿਲਾਂ ਦੱਸਤੀ ਗੱਲ ਆ।
ਲਵੇ ਖੜਨ ਨੂੰ ਇਹ ਵੋਟਾਂ ਪਵਾਉਂਦਾ ਉੱਥੇ ਵੀ, ਉੱਥੇ ਲਵੇ ਖੜ ਕੇ ਨਾਰੇ ਲਾਈ ਜਾਏਗਾ ਤੂੰ, ਉਹਨੂੰ ਉੱਟਾਂ ਫੜਾ ਉੱਥੇ।
ਹੈ ਤੂੰ ਐਂ ਕਰ, ਮੇਰੀ ਗੱਲ ਸੁਣ, ਫਿਰ ਸੀਰੀ ਵਾਲੀ ਇਹ ਗੱਲ ਠੀਕ ਆ, ਆਪਾਂ ਸੀਰੀਏ ਬੁਲਾ ਲੈਨੇ ਆ, ਕੰਮ ਨਾ ਤੇਥੋਂ ਬਣੇ ਨਾ ਮੈਥੋਂ ਬਣੇ, ਹੋਰ ਆਪਾਂ ਤੋਂ ਕੰਮ ਬਣਦਾ ਨਹੀਂ ਬਈ।
ਕਿਉਂ ਸ਼ੀਰੂ ਨੂੰ ਲਿਆਉਣਾ ਬੁਲਾ ਕੇ, ਚੱਲ ਮੈਂ ਚੱਲਦਾ ਨਾਲ ਤੇਰੇ ਚੱਲ।
ਮੈਂ ਤਾਂ ਢਿੱਲਾ ਮੱਠਾ ਊਂ ਤਾਂ ਹੈ, ਮੈਂ ਸੌ ਊਂ ਤਾਂ ਮੈਂ ਨਹੀਂ ਮਾਰ ਖਾਂਦਾ ਸੀ।
ਉਧਰ ਮੂੰਹ ਮੱਥੇ ਤਾਂ ਲੱਗ ਲੈ ਮਿਸਤਰੀ ਦੇ ਪਿੰਡੇ ਨੂੰ ਤੇਰੇ ਭੈਣ ਦਾ ਖਸਮਾ ਜਵਾਕ ਹੋਣਾ ਜਿੱਥੇ ਨੀਵੇਂ ਚ ਨਹੀਂ ਜਾਇਆ ਜਾਂਦਾ ਤੇ
ਕੰਮ ਮਿਸਤਰੀ
ਉਹ ਦੇਖੀ ਨਾ ਡਿੱਗ ਜੇ ਭਾਈ।
ਇੱਧਰ ਟੈਗ ਨਾ ਡੇਗਦੀ, ਇੱਧਰ ਹੋ ਜਾ ਅਮਰੀਕੀਆ, ਓਏ ਅਮਰੀਕੀਆ।
ਓਏ ਆਏ ਕਿ ਉਹ ਯਾਰ, ਹੁਣ ਮੈਨੂੰ ਕੋਈ ਗੱਲ ਤਾਂ ਕਰ ਲੈਣ ਦੇ ਮਿਸਤਰੀ ਨਾਲ।
ਕਰ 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 ਗੱਲ ਕਰ ਉਹਦੇ ਨਾਲ।
ਹਾਂਜੀ ਹਾਂਜੀ।
ਹੈ ਮਿਸਤਰੀ, ਇਹ ਤਾਂ ਉਹੀ ਮੇਰੇ ਸਾਲੇ ਭੁੱਖ ਨਾਲ ਘੁਲੀ ਜਾਂਦੇ ਨੇ। ਲੈ ਮੈਂ ਤਿੰਨ ਕੋਠੀਆਂ ਬਣਾਈਆਂ ਨੇ ਆਪਾਂ ਨੇ ਘਰੇ ਪਿੰਡ, ਆਪਾਂ ਨੇ ਤਾਂ ਸਾਰੀਆਂ ਠੇਕੇ ਤੇ ਬਣਾਈਆਂ ਨੇ।
ਹਾਂ
ਠੇਕਾ ਦੇ ਦੇਣਾ ਕਿਹੜਾ ਮਿਸਤਰੀ ਨੂੰ, ਅਗਲਾ ਲੇਬਰ ਲਿਆਵੇ ਨਾ ਲਿਆਵੇ।
ਉਹ ਚੱਲ ਤੂੰ ਕਿਹੜਾ ਆਪਣੇ ਨਾਲ ਮਾੜਾ ਮੋਟਾ ਕੰਮ ਕਰ ਚੱਲੀਏ।
ਵੇ ਤੇਰੀ ਸਹੀ ਦੱਸੀ, ਕਿੱਡੀ ਉਮਰ ਹੋ ਗਈ ਤੇਰੀ? ਕੋਠੀ ਵਾਲੀ ਬੁੱਥੀ ਹੈਗੀ ਹੈ ਜੀ ਲੰਡੀ ਜੀ ਬੈਠ ਉਹਦਾ ਵੀ ਚਾਰ ਵਾਲੇ ਟੁੱਟੇ ਪਏ ਨੇ
ਲੈ
ਉਹ ਚੱਲ
ਬੈਡਾਂ ਤੇ ਚੌਂ ਗਿਆ
ਬੂਥੀ ਨਾਲ ਕੀ ਮਤਲਬ ਹੁੰਦਾ
ਚੱਲ ਭਾਈ ਆਪਾਂ ਡੰਗਾ ਸਾਰ ਲਾਂਗੇ,
ਹੈ।
ਹੈ?
ਡੰਗਾ ਸਾਰ ਲਾਂਗੇ ਇਹਦੇ ਨਾਲ। ਚੱਲ
ਆ
ਨਾ ਨਾ ਮਿਸਤਰੀ, ਮੈਂ ਨਹੀਂ ਕਰਦਾ ਕੰਮ ਕੁੰਮ।
ਹਾਂ, ਹੋਰ ਕੌਣ ਕਰੂਗਾ ਫੇਰ ਭਾਈ?
ਨਾ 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 ਬਈ, ਰਾਮ ਰਾਮ ਕਰ ਲੈ।
ਸਾਨੂੰ ਤਾਂ ਬੰਦਾ ਚਾਹੀਦਾ, ਲਿਆ ਕੇ ਦਿਓ ਕੋਈ।
ਮੈਂ ਮੇਰੇ ਸਾਨੂੰ ਮਾਰ ਕੇ ਨਿਉਂ ਦਾ ਬਦੂ ਇੱਥੇ
ਮਿਸਤਰੀ ਮੇਰੀ ਗੱਲ ਸੁਣ ਬਈ ਤੂੰ, ਮੈਂ ਹੈਗਾ ਰਿਸ਼ਤੇਦਾਰ ਬੰਦਾ, ਹੁਣ ਰਿਸ਼ਤੇਦਾਰ ਤੋਂ ਬੰਦਾ ਕੰਮ ਕਰਾਉਂਦਾ ਚੰਗਾ ਲੱਗਦਾ
ਡਰ ਵੀ ਨਹੀਂਗਾ ਕੋਈ ਜੀ,
ਹੈ?
ਡਰ ਵੀ।
ਡਰ ਵੀ ਨਹੀਂ ਹੈਗਾ ਕੋਈ।
ਮਿਸਤਰੀ ਮੈਂ ਉਹਨੂੰ ਲਿਆਉਣਾ ਸ਼ੀਰੀ ਨੂੰ ਬੁਲਾ ਕੇ, ਤੂੰ ਇਹਨੂੰ ਇੱਥੇ ਲਾ ਕੇ ਰੱਖ ਤੇ ਚੱਲੂ ਕੰਮ।
ਹਾਂਜੀ,
ਨਾ ਬਾਈ ਮੇਰੀ ਗੱਲ ਸੁਣ, ਮੈਂ ਸੀਰੀ ਨਾਲ ਬੁਲਾਉਣਾ ਤਾਂ ਨਾਲ ਵਗ ਚੱਲਦਾ, ਉਰੇ ਨਹੀਂ ਮੇਥੋਂ ਕੰਮ ਹੁੰਦਾ, ਆਪਣੇ ਹੱਥ ਖੜੇ ਨੇ ਬਈ। ਮੈਂ ਤਾਂ ਬਿਮਾਰ ਆ ਯਾਰ, ਪਹਿਲੀ ਹੱਡ ਉੱਡਦਾ ਮੇਰੇ ਪਹਿਲੀ ਨਹੀਂ ਤੁਰਦੇ।
ਹੌਲੀ ਹੌਲੀ ਫੜਾਈ ਜਾਈ ਭਾਈ।
ਨਾ ਨਾ ਮਿਸਤਰੀ, ਆਪਾਂ ਤੋਂ ਨਹੀਂ ਬਈ ਪੁੱਗਦੀ ਇਹ ਗੱਲ, ਆਪਦਾ ਕਰੋ ਨਾ ਕਰੋ, ਮੈਨੂੰ ਭਾਈ ਕੀ ਕੋ ਖੜਾ ਹੈ ਹੈਂ ਇਹਦਾ ਘਰ ਕੰਮ ਇਹਦਾ, ਮੈਂ ਇੱਥੇ ਉਹੀ ਭਾਦਾ ਤੀਜੇ ਥਾਵੇਂ ਫਿਰਾਂ। ਮੈਂ ਤਾਂ ਵੀ ਤੇਰੇ ਨਾਲ ਵਗ ਚੱਲਦਾ, ਆਪਾਂ ਤਾਂ ਜਿਹੜੀ ਗੱਲ ਆਪਾਂ
ਲਿਆਓ ਭਾਈ, ਅਸੀਂ ਤਾਂ ਵਿਹਲੇ ਖੜੇ ਆ ਭਾਈ। ਓਏ।
ਤਾਂ ਸੀਰੀ ਬੁਲਾ ਕੇ ਲਿਆ ਕੁਛ। ਮਿਸਤਰੀ ਤੈਨੂੰ ਤਾਂ ਦਿਹਾੜੀ ਮਿਲੂ, ਬੈਠਾ ਰਹੇ, ਕੁਛ ਨਹੀਂ ਹੁੰਦਾ। ਹੋਰ।
ਇਹ ਹਾਏ, ਇਹ ਸਾਲਾ ਤੜਕੇ ਬੈਠਣਾ ਵੀ ਔਖਾ, ਠੰਡਾ ਹੀ ਬਹੁਤ ਆ ਮੇਰਾ ਵਾਲਾ ਪਾਣੀ। ਇਹ ਸਾਲਾ ਮੋਟਰ ਦੇ ਵੇੜੇ ਖਾਂਸੀ ਆ ਜਾਊ। ਮਿਸਤਰੀ ਆਊਗਾ ਅੱਜ, ਛੁੱਟੀ ਕਰ ਲੈ। ਅੱਜ ਤਾਂ ਸੰਨੀ ਕਰਨ ਵੀ ਨਾ ਜਾਈ, ਭੈਣ ਮਰਾਵੇ ਨੰਗ ਚੱਲ ਕਿਧਰੇ। ਹੱਥ ਦਾ ਧੋਲਾ ਹੈ।
ਇਹ ਸਾਰੇ ਮਾਰ ਹੀ ਦੇਣਗੇ ਮਿਸਤਰੀ ਆ, ਬਹੁਤ ਹਰਾਮੀ ਹੈ। ਬਹੁਤ ਔਖਾ ਜਿਹੜਾ ਸਰੀਰ ਹੋ ਵੀ ਲੱਗ ਹੀ ਚੱਲ ਕਿਤੇ ਆ ਵੀ ਨਾ ਜਾਣ ਕਿਤੇ।
A few moments later.
ਅਸਲ ਦੇ ਵਿੱਚ ਮੈਂ ਤੈਨੂੰ ਦੱਸਦਾ ਗੱਲ, ਪਤਾ ਮੈਂ ਤੈਨੂੰ ਦੱਸਦਾ, ਮੇਰੀ ਸੁਣ ਗੱਲ।
ਹੋਊ ਤਾਂ ਘਰੇ ਇਹ ਕਿਤੇ ਨਹੀਂ ਜਾਂਦਾ। ਹਾਂ।
ਇਹ ਤੈਂ ਰੱਖਿਆ ਬਈ ਚਮੜਾ, ਸੀਰੀ ਪਾਲੇ ਨੂੰ ਇੰਨਾ ਨਹੀਂ ਚਮੜਾਈਦੇ ਹੁੰਦੇ ਹੈਂ।
ਉਹ ਨਹੀਂ, ਯਾਰੀ ਦੋਸਤੀ ਹੈ ਸਾਡੀ, ਆਇਆ ਕਿਤੇ ਨਹੀਂ ਜਾਂਦਾ, ਮੇਰੀ ਤਾਂ ਕਦੇ ਮੋੜੀ ਨਹੀਂ ਇਹਨੇ ਕੰਜਰ।
ਭਾਈ ਦੀ ਇਹ ਯਾਰੀ ਦੋਸਤੀ ਤਾਂ ਜਿਹਦਾ ਬੜਾ ਤੜਕੀ ਭਾਈ ਦੀ 4 ਵਜੇ ਆ ਕੇ ਕੱਖ ਪਾਉਂਦਾ ਡੰਗਰਾਂ ਨੂੰ।
ਓਏ ਹੋ ਮੁੰਡਿਆ,
ਆ ਕੁੰਡੇ ਤਾਂ ਲੱਗੇ ਪਏ ਨੇ ਮੇਰੇ ਰਾ
ਇੱਧਰ ਦੇਖਣਾ ਗੁਸਲਖਾਨੇ ਚ ਕਿਤੇ।
ਗੁਸਲਖਾਨੇ ਚ ਹੁਣ ਆਏ ਭਾਈ ਦੀ ਉਹ ਖੁੱਲਾ ਦਾ ਪਿਆ ਸਾਰਾ ਕੁਛ
ਮੇਰਾ ਸਾਲਾ ਗਿਆ ਤਾਂ ਗਿਆ ਕਿੱਥੇ?
ਹੈ। ਉਹਦਾ ਬਈ ਉਹਦਾ ਟਿੱਬ ਗਿਆ ਤੇਰਾ।
ਟੱਬਰ ਨੂੰ ਕੀ ਗੰਗਾ ਜਲ ਵਗ ਗਿਆ ਉੱਥੇ, ਉਹ ਇੱਥੇ ਮਰਦਾ ਹੂ ਕਿਤੇ ਉਹਨਾਂ ਦੇ ਹੂ ਜਾਂ ਤਾਂ ਜੁੱਪੇ ਕੇ।
ਫਿਰ ਉਹ ਤਾਂ ਹੁਣ ਤੈਨੂੰ ਪਤਾ ਹੋਣਾ ਚਾਹੀਦਾ ਉਹਦੇ ਟਿਕਾਣੇ ਤਾਂ। ਪਹਿਲਾਂ ਮੈਨੂੰ ਐਂ ਦੱਸ ਯਾਰ, ਜਦੋਂ ਆਪਾਂ ਪੈਸੇ ਦੇਣੇ ਨੇ, ਕੋਈ ਤੂੰ ਚੱਜ ਦਾ ਬੰਦਾ ਰੱਖ ਲੈ, ਜ਼ਰੂਰੀ ਭੈਣ ਦਾ ਫੇਰੇ ਖੜੇ ਨੇ।
ਉਹ ਨਹੀਂ, ਕੰਮ ਸਾਰਾ ਕਰਦਾ ਐ, ਕਦੇ ਨੇਮਤ ਵਾਲਾ ਜੇ ਕਦੇ ਲੇਟ ਹੋਇਆ ਹੋਵੇ ਡਿਊਟੀ ਤੋਂ।
ਆਹੋ ਲੇਟ ਆ ਲੇਟ ਹੋਇਆ। ਮੈਂ ਤਾਂ ਜਿੱਦਾਂ ਦਾ ਆਇਆ ਮੈਂ ਤਾਂ ਦੇਖਿਆ ਨਹੀਂ ਭਾਈ ਦੀ ਉਹ ਵੀ ਮਿੱਟੀ ਪੜਦਾ ਫਿਰਦਾ।
ਓਏ ਤੂੰ ਮੈਨੂੰ ਐਂ ਦੱਸ, ਤੂੰ ਮੇਰੇ ਨਾਲ ਕੀ ਮਕਲਾਵਾ ਲੈਣ ਆਇਆ ਉਰੇ?
ਵਾਹ ਓਏ ਤੇਰੇ
ਮੈਂ ਪੀਪਾ ਲਿਆਉਂਦਾ ਤੇ ਤੂੰ ਘਰੇ ਨਾ ਕੰਮ ਕਰਾਇਆ ਗਿਆ।
ਘਰੇ ਕੁਰੇ ਨਹੀਂ ਆਪਾਂ ਤੋਂ ਕੰਮ ਹੁੰਦਾ ਬਈ।
ਹਾਂ,
ਮੈਂ ਤਾਂ ਤੈਨੂੰ ਤਾਂ ਕਹਿਦੀ ਵੀ ਚੱਲ ਸੀਰੀ ਨੂੰ ਬੁਲਾ ਲੈਣਾ, ਉਹ ਕੰਮ ਤੇ ਲੱਗ ਜੂਗਾ, ਆਪਾਂ ਤੋਂ ਕੰਮ ਨਹੀਂ ਬਣਦਾ। ਮੈਂ ਤਾਂ ਬਿਮਾਰ ਹੋ ਕੇ ਹਟਿਆ।
ਕਹੇ ਜਾ ਮੇਰਾ ਛਾਲਾ ਡੈਣਾ ਛੋੜ ਜਾ ਇਹ।
ਉਹ ਸੱਚ ਐਂ ਕਹਿੰਦਾ ਸੀ, ਓਏ ਪ੍ਰਾਹੁਣਿਆ ਗੱਲ ਤਾਂ ਸੁਣਾ, ਮੈਂ ਸੁਣਿਆ ਦੀ ਕਹਿੰਦਾ ਤੁਹਾਡੇ ਪਿੰਡ ਬੰਦਾ ਇੱਕ ਭੁੱਕੀ ਰੱਖਦਾ ਬਿਨਾਂ ਪਾਛਲੀ ਜੇ ਮਿਲ ਜੇ
ਹਾਂ, ਟਿਕ ਜਾ ਟਿਕ ਜਾ, ਮੇਰਾ ਛਾਲਿਆ ਪੇਸ਼ੀ ਇੱਧਰ ਪਿਆ ਕਰੂ ਡੇਰਾ ਦੂਣ ਕਣੀ।
ਹੈ। ਓਏ ਮੈਂ ਤੈਨੂੰ ਐਂ ਕਹਿੰਦਾ ਸੀ ਸੀਰੀ ਸੂਰੀ ਦੀ ਲੋੜ ਹੀ ਨਹੀਂ ਸੀ, ਮੈਂ ਆਪੇ ਬਥੇਰਾ ਕਰੀ ਜਾਂਦਾ ਕੰਮ।
ਹਾਂ ਲੈ ਦੇ ਜਾਂਦਾ
ਮੈਂ ਤਾਂ ਉਹ ਚੱਲ ਹੱਥ ਇੱਕ ਹੋਰ ਗੱਲ ਆ, ਮੈਂ ਬੰਦਾ ਇੱਕ ਹੋਰ ਚੱਕਿਆ ਲੈ।
ਤੂੰ ਆ ਜਾ, ਇੱਧਰ ਆ ਜਾ। ਐਵੇਂ ਇੱਥੋਂ ਅਗਲੇ ਦਾ ਕੋਈ ਚੱਕਿਆ ਗਿਆ ਗਲ ਪੈ ਜੂ।
ਹੁਣ ਤਾਂ ਲਗਾ ਲੈ ਕੈਪਸੂਲ ਮਿਲਦੇ ਨੇ, ਫਿਰ ਉਹ ਤੋਂ ਲੈ ਲੈਂਦੇ ਹਾਂ।
ਤੇਰੇ ਢਿੱਡ 'ਚ ਸਿਗਨੇਚਰ ਬਥੇਰੇ ਨੇ ਮੇਰਾ ਛਾਲਿਆ।
ਹੈ।
ਚੱਲ।
ਤੋੜ ਲੈ ਪੁੱਤ, ਨਹੀਂ ਗੰਦਣਾ ਗੰਦਣਾ ਤੋੜ ਲੈ, ਪੱਤੇ ਲੱਗੀ ਤੋੜਨ ਕੁੜੀਏ, ਸੌਂ ਲੱਗੇ।
ਮੰਮੀ, ਜਦ ਮੈਨੂੰ ਪਤਾ ਹੀ ਨਹੀਂ ਹੈਗਾ ਉਹੀ ਤੈਨੂੰ ਮੈਂ ਨਾਲੇ ਕਿਹਾ ਸੀ ਵੀ ਆਪ ਹੀ ਤੋੜ ਲਿਆਈ ਉਹੀ।
ਤੈਨੂੰ ਨਹੀਂ ਪਤਾ, ਮੈਨੂੰ ਤੋੜਦੀ ਨੂੰ ਤਾਂ ਦੇਖ ਲੈ, ਉਰੇ ਤਾਂ ਸਰ ਜਾਂਦਾ, ਗਾਹਾਂ ਬਗਾਨੇ ਘਰੇ ਜਾਣਾ ਹੈ। ਅਗਲਾ ਕਹੂ ਮਾਂ ਪਿਓ ਨੇ ਕੁਛ ਸਿਖਿਆ ਕੀ ਨਹੀਂ ਤੋਰੀ, ਅਗਲਾ ਜਰਕਦੇ ਨੇ ਮਾਂ ਨੂੰ ਫੜਦਾ ਹੈ। ਜੇ ਸਿੱਖੇਂਗੀ ਫੇਰ ਹੀ ਗਾਹਾਂ ਜਾ ਕੇ ਕੁਛ ਕਰੇਂਗੀ, ਇਹੀ ਕੰਮ ਆਊਗਾ ਕੰਮ, ਪੜ੍ਹਾਈਆਂ ਲਿਖਾਈਆਂ ਤਾਂ ਘੱਟੇ ਕੰਮ ਆਉਂਦੀਆਂ ਨੇ।
ਦੇਖੀ।
ਜਾਂ ਬਸ ਠੀਕ ਹੈ, ਪੱਤੇ ਜੇ ਤੋੜੀ ਜਾਨੀ ਆਂ, ਤੂੰ ਗੰਦਲਾਂ ਵਾਲਾ ਸਾਗ ਤੋੜ ਲੈ। ਆ ਜਦੋਂ ਤੇਰੇ ਵਰਗੀ ਤੀ ਨਾ ਮੈਂ, ਇੰਨੇ ਕੰਮ ਜਾਣਦੀ ਤੀ।
ਬਈ ਆਪਦਾ ਆਪ ਹੀ ਤੋੜ ਲੈ ਉਹੀ।
ਫਿਰ ਐਂ ਕਰ, ਤੂੰ ਬਹਿ ਜਾ, ਸਾਗ ਮੈਂ ਤੋੜ ਲੈਨੀ ਹੈਗੀ। ਐ ਨੀ ਪੁੱਤ ਉਹ ਕਰਿਆ ਕਰਦੇ, ਜੇ ਕੋਈ ਗੱਲ ਕਹੇ ਤੇ ਫਿਰ ਗੁੱਸਾ ਕਰ ਜਾਨੀ ਐ। ਕੰਮ ਸਿੱਖਿਆ ਵੀ ਕਰਦੇ ਨੇ।
ਹੈ ਨੀ ਉਹ ਤੇਰਾ ਪਿਓ ਇੱਧਰ ਕਿਵੇਂ ਆਉਂਦਾ? ਆਹ ਦੇਖ ਲੈ, ਨਾਲ ਤਾਂ ਮੇਰੇ ਨਾਲ ਲੜਦਾ ਹੈ ਵੀ ਮੈਨੂੰ ਤੂੰ ਬੁਲਾਇਆ ਨਾ ਕਰ, ਨਾਲੇ ਮੇਰੇ ਬਿਨਾਂ ਇੱਕ ਮਿੰਟ ਨਹੀਂ ਸਾਰਦਾ। ਹੁਣ ਘਰੇ ਨਹੀਂ ਦਿਖੀ ਹੋਣੀ ਤਾਂ ਆ ਗਿਆ।
ਇੱਥੇ ਛੱਡ ਦੇ ਛਾਕ ਜਾ।
ਕਿਉਂ?
ਤੈਨੂੰ ਦੱਸਤੀ ਗੱਲ, ਨਹੀਂ ਤੇਰੇ ਖੂਨ ਚ ਹੀ ਰੰਨੂ ਇਹ। ਛੱਟ, ਚਲੋ ਉੱਧਰ।
ਬਣਾਵਾਂਗੇ ਸਾਗ।
ਜਦੋਂ ਮੈਂ ਤੈਨੂੰ ਕਿਹੜਾ ਕਿਹਾ ਵੀ ਆਪਣੀ ਇਹਨਾਂ ਨਾਲ ਬਣਦੀ ਨਹੀਂ, ਤੂੰ ਇੱਥੇ ਕੀ ਕਰਦੀ ਫਿਰਦੀ ਆ ਬਈ?
ਤੇਰੇ ਤਾਂ ਕਿਸੇ ਨਾਲੇ ਨਹੀਂ ਬਣਦੀ।
ਤੂੰ ਗੈਰਾਂ ਦੇ ਖੇਤਾਂ 'ਚ ਕੀ ਕਰਦੀ ਆ ਉਰੇ?
ਨਾ ਤੇਰੇ ਵਾਸਤੇ ਅਸੀਂ ਕਿਹਦੇ ਕਿਹਦੇ ਨਾਲ ਵੈਰ ਪਾ ਲਈਏ?
ਜੱਟ ਦੇ 40 ਕਿੱਲੇ ਪਏ ਨੇ ਰੋਡ ਦੇ ਨਾਲ, ਉੱਥੋਂ ਉੱਥੋਂ ਨਹੀਂ ਤੋੜ ਕੇ ਲਿਆਂਦਾ ਜਾਂਦਾ।
ਵੇ ਫਿਰ ਦੂਰ ਪੈਂਦਾ ਖੇਤ ਆਪਣਾ।
ਹਾਂ, ਦੂਰ ਪੈਂਦਾ, ਤੂੰ ਇੱਧਰ ਬਾਹਰੇ ਆ ਜਾ।
ਉਹ ਪਾਪੇ ਕੋਈ ਨਾ, ਹੁਣ ਤੋੜ ਤਾਂ ਲੈਣ
ਲੈ ਮੇਰੇ ਨਾਲ
ਮੈਂ ਤੈਨੂੰ ਕਹਿਤਾ ਪੁੱਤ, ਬਾਹਰੇ ਆ ਜਾ, ਬਾਹਰੇ ਆ ਜਾ।
ਦੇ। ਉਹ ਖੜ ਜਾ ਪਾਪੇ, ਸਾਗ ਤਾਂ ਲੈ ਕੇ ਜਾਵਾਂਗੇ।
ਮੇਰੀ ਗੱਲ ਸੁਣ, ਮੰਨਿਆ ਕਰਦੇ ਨੇ, ਅੱਧਾ ਤੋੜਨਾ ਦੋ ਚੀਰਨੀਆਂ ਹੋਰ।
ਮੈਂ ਕਹਿਣਾ ਪੁੱਤ, ਤੇਰੀ ਡੋਲੀ ਤੋਂ ਪਹਿਲਾਂ ਤੇਰੀ ਮਾਂ ਨਾਲ ਤੋਰਦਾ ਮੈਂ, ਕੋਈ ਫਾਇਦਾ ਨਹੀਂ। ਆਜੋ ਬੰਦਿਆਂ ਵਾਂਗੂ ਉੱਧਰ।
ਮਾਂ ਨੂੰ ਤਾਂ ਤੋੜਨ ਨੂੰ ਤਿਆਰ ਹੀ ਐ, ਊਂ ਤਾਂ ਤੂੰ ਕਹਿੰਦਾ ਕਿ ਮੈਂ ਤੇਰੇ ਨਾਲ ਬੋਲਦਾ ਨਹੀਂ, ਫਿਰ ਮੇਰੇ ਮਗਰ ਕੀ ਲੈਣਾ ਆਇਆ ਤੀ? ਘਰੇ ਨਹੀਂ ਬੈਠਾ ਕਿ ਨਹੀਂ ਚਲਾ
ਤੇਰੇ ਮਗਰ ਤੇਰੀਆਂ ਕਰਤੂਤਾਂ ਦੇਖਣ ਆਇਆ, ਲੋਕਾਂ ਦੇ ਫਿਰਦੀਆਂ ਖੇਤਾਂ ਚ ਉੱਜੜੀ ਤੂੰ।
ਬੇ ਲੋਕ ਨਹੀਂ ਹੈਗੇ ਆਪਣੀ ਗਮਾਂਡੀ ਨੇ, ਮੰਨਿਆ ਕਰਦੇ ਨੇ ਕੰਜਰਾ।
ਇੱਧਰ ਆ ਜਾ ਬੰਦਿਆਂ ਵਾਂਗੂ, ਇੱਧਰ ਆ ਜਾ ਬੰਦਿਆਂ ਵਾਂਗੂ। ਚੱਲ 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 ਚੱਲ।
ਲੈ ਦੇਖ ਲੈ, ਫਿਰ ਸਬਜ਼ੀ ਲਿਆ ਕੇ ਦੇ ਦੀ।
ਮੌਤ ਦਾ ਕੋਈ ਗਮਾਂਡੀ ਨਹੀਂ ਹੁੰਦਾ ਕਦੇ ਵੀ।
ਹਾਂ ਹਾਂ,
ਇੰਨੀ ਮਹਿੰਗੀ ਸਬਜ਼ੀ ਹੋ ਰਹੀ ਹੈ ਵੀ ਦੱਸ।
ਸਭ ਹੈ ਨਹੀਂ ਕੁਛ ਘਰੇ, ਅੱਗ ਲੱਗ ਗਈ, ਬਥੇਰਾ ਕਰੋੜਾਂ ਰੁਪਈਆ ਆਪਦਾ, ਚਾਹੇ ਰੋਜ਼ ਪਨੀਰ ਖਾਈ ਚੱਲੋ।
ਟਾਈਮ ਤੇ ਤਾਂ ਗੰਡੇ ਨਹੀਂ ਆਉਂਦੇ।
ਹਾਂ, ਗੰਡੇ ਨਹੀਂ ਆਉਂਦੇ।
ਹਾਂ, ਖਵਾਏਗਾ ਤੂੰ ਪਨੀਰ, ਗੱਲਾਂ ਗੱਲਾਂ 'ਚ ਹੀ ਐ, ਗੱਲਾਂ ਗੱਲਾਂ 'ਚ ਹੀ।
ਚੱਲ ਚੱਲ, ਮੈਨੂੰ ਪਤਾ ਤੂੰ ਇੱਥੇ ਕਿਹੜੇ ਗੰਡੇ ਪੱਟਣ ਫਿਰਦੀ ਐ ਤੂੰ। ਹਾਂ, ਆ ਗਈ ਚੌੜੀ ਹੋ ਕੇ ਸਾਗ ਤੋੜਨ ਉਰੇ।
ਹਾਂ, ਇੰਨਾ ਵੀ ਨਹੀਂ ਹੰਕਾਰ ਕਰਿਆ ਕਰਦੇ, ਰੱਬ ਕਦੇ ਨਾ ਕਦੇ ਢੈਲਾ ਕਰ ਦਿੰਦਾ।
ਤੂੰ ਵਗ ਜਾ, ਵਗ ਜਾ, ਮੈਂ ਤਾਂ ਹੰਕਾਰਿਆ ਹੋਇਆ ਬਹੁਤਾ।
ਵਗ ਜਾ ਨਾਲੇ ਵਗ ਜਾ।
ਹਾਂ,
ਹਾਂ, ਇਹੋ ਜਿਹੀ ਕੁੱਤੀ ਮਾਇਆ ਜਿਹੜੀ ਤੇਰੇ ਪਿੱਛੇ ਇੱਥੇ ਭੱਜੀ ਆਈ।
ਤੇਰੇ ਜਿੰਨਾ ਹੰਕਾਰਿਆ ਹੋਇਆ ਨਹੀਂ, ਉਹ ਤੇਰੇ ਜਿੰਨਾ ਹੰਕਾਰਿਆ ਹੋਇਆ ਨਹੀਂ ਮੈਂ, ਭੂਤਨੀ ਜਿੰਨਾ।
ਹਾਂ ਹਾਂ,
ਉਹ ਪਾਪੇ ਫਿਰ ਕੀ ਹੋ ਗਿਆ ਜੇ ਆਪਾਂ ਉਹਨਾਂ ਨਾਲ ਬੋਲਦੇ ਨਹੀਂ ਹੈਗੇ, ਸਾਗ ਤਾਂ ਤੋੜ ਹੀ ਸਕਦੇ ਆ।
ਮੈਨੂੰ ਪਤਾ ਹੈ, ਹੁਣ ਮੈਂ ਤੇਰੇ ਦਿਲ ਚੋਂ ਉਤਰ ਗਈ, ਤੂੰ ਮੇਰਾ ਪਹਿਲਾਂ ਜਿੰਨਾ ਮੋਹ ਨਹੀਂ ਕਰਦਾ।
ਉਹ ਤੂੰ ਦਿਲ 'ਚ ਹੈ ਕਿੱਥੇ ਤੀ?
ਹਾਂ ਬਥੇਰੀ ਤੀ।
ਹਾਂ, ਤੂੰ ਤਾਂ ਮੇਰੀ ਕਿਟਣੀ 'ਚ ਵੀ ਨਹੀਂ ਤੀ।
ਹਾਂ,
ਉਹ ਬਾਹਰ ਤਾਂ ਚੁੱਪ ਕਰ ਜਾਊਂਗੀ।
ਵੱਡੀ ਬਣੀ ਆ, ਉਹੀ ਫੀਲਿੰਗਾਂ ਲਈ ਜਾਂਦੀ ਆ ਕਿ ਤੇਰੇ ਦਿਲ 'ਚ ਤੀ ਮੈਂ, ਤੇਰੇ ਵਰਗੀ ਭੇਡ ਨੂੰ ਬਿਠਾਉਂ ਦਿਲ 'ਚ ਮੈਂ।
ਮੈਂ ਤਾਂ ਤੇਰੇ ਦਿਲ 'ਚ ਘਰ ਪਾ ਕੇ ਬੈਠੀ ਤੀ, ਪਰ ਤੇਰੀਆਂ
ਹਾਂ ਹਾਂ, ਦਿਲਾ ਮੇਰਾ ਥੱਕ ਗਏ, ਕੱਚੇ ਫਿਰਦੀ ਆ ਖੇਤਾਂ 'ਚ ਲਈ, ਦੇਖ ਲੈ।
ਉਹ ਐ ਕੁਛ ਨਹੀਂ ਹੁੰਦਾ ਡੈਡੀ, ਚੱਲ ਨਹੀਂ ਬੋਲ ਚਾਲ ਹੈਗੀ, ਆਪਾਂ ਸਾਗ ਤੋੜ ਲਿਆਉਂਦੇ।
ਓਏ ਐ ਨਹੀਂ ਪੁੱਤ, ਮੇਰੀ ਗੱਲ ਸੁਣ, ਹਮੇ ਸੋਹਣੇ ਲੱਗ ਜਾਓ, ਘਰੇ ਹੈ ਨਹੀਂ ਕੁਛ, ਅਗਲਾ ਕੋ ਉੱਥੇ ਸਾਗ ਤੋੜਦੀਆਂ ਫਿਰਦੀਆਂ ਨੇ। ਘਰੇ ਮਟਰ ਪਨੀਰ ਕਰ ਲਓ, ਮੁਰਗਾ ਕਰ ਲਓ, ਹੈਂ, ਮੁਰਗਾ ਬਣਾ ਲਓ।
ਚੰਗਾ ਡੈਡੀ। ਸੱਚ ਹਾਂ, ਮੇਰੇ ਸਕੂਲ ਦੀ ਫੀਸ ਭਰਨੀ ਹੈ ਮੈਂ, ਮੈਨੂੰ ਪੈਸੇ ਦੇ ਦਿਓ, 2-3 ਦਿਨ ਹੀ ਨੇ।
ਕਿੰਨੇ ਪੈਸੇ ਨੇ?
16,000।
16,000। ਕੋਈ ਨਹੀਂ ਲੈਦੀ, ਅੱਡ ਕੁੱਡੀ ਕੋ ਗੱਲ ਲੈ ਲੈ। ਹਾਂ, ਕੋਈ ਨਹੀਂ, ਮੈਂ ਕਹਿ ਦੂੰ ਤੇਰੀ ਮੈਡਮ ਨੂੰ, ਕਹਿ ਨਾ ਮੇਰੀ ਪਰਸੋਂ ਨੂੰ ਤਨਖਾਹ ਆਊਗੀ ਮਿਰਜ਼ਾਪੁਰ ਤੋਂ, ਉਹਦੇ ਕਹਿ ਨਾ ਮੈਂ।
ਮੇਰੇ ਡੈਡੀ ਭਰ ਦਿਓ, ਮੈਨੂੰ ਪੇਪਰ 'ਚ ਨਹੀਂ ਬੈਠਣ ਦੇਣਾ।
ਲੈ ਕੀ ਜੀ ਹਿੰਮਤ ਆ ਵੀ Bant ਦੀ ਕੁੜੀ ਨੂੰ ਪੇਪਰ 'ਚ ਨਾ ਬੈਠਣ ਦੇਣ? ਹੈਂ, ਮੈਡਮ ਨੂੰ ਮਾਰ ਕੇ ਨਹੀਂ ਟੰਗ ਦੂੰ ਗੇਟ ਤੇ।
ਫਿਰ ਵੀ।
ਕਿਹਦਾ ਆ ਗਿਆ ਟੈਲੀਫੋਨ?
ਹੈਲੋ, ਹੈ ਹੀ ਨਹੀਂ ਜੇ ਤਾਂ ਘਰੇ। ਹਾਂ ਹਾਂ, ਨਾ ਇੱਧਰ ਨਹੀਂ ਗਿਆ ਹੋਇਆ ਬਾਹਰ ਨੂੰ।
ਇਹ ਕਿਹਦਾ ਫੋਨ ਹੈ?
ਹੈ?
ਕਿਹਨੂੰ ਕਹੀ ਜਾਂਦੀ ਹੈ ਵੀ ਘਰੇ ਨਹੀਂ ਹੈਗਾ?
ਹਾਂ।
ਜੰਮਦੇ ਜੀ ਨੂੰ ਕਹੇਗੀ ਇਹ ਘਰੇ ਨਹੀਂ ਹੈਗਾ, ਮੈਂ ਘਰੋਂ ਮਰ ਗਿਆ ਕਿਤੇ। ਦੇਖ ਲੈ ਕਿ ਮੈਂ ਅੱਖਾਂ 'ਚ ਘੱਟਾ ਪਾਉਂਦੀ ਆ, ਚਾਰ ਦੀ ਆ ਬਦਕਾਰ।
ਹਾਂਜੀ, ਕੋਈ ਗੱਲ ਨਹੀਂ, ਫਿਰ ਮੈਂ ਆਥਣੇ ਕਰਦੀ ਹਾਂ ਫੋਨ। ਹਾਂਜੀ ਹਾਂਜੀ, ਠੀਕ ਹੈ, ਚੰਗਾ ਜੀ।
ਹੱਥ ਹੱਥ ਡੋਗਰੀ ਦਾ ਰਹੇਂਗੀ ਤੂੰ ਫਿਰ ਹੱਥ ਨੇ ਤਾਂ ਮਾਰ ਦੂੰ ਇਹਨੂੰ ਮੈਂ। ਕਿਹੜਾ ਤੂੰ ਤੇਰੀ ਮਲੰਗ ਜੀ ਆ ਕੁੜੀਏ, ਨੰਬਰ ਕੱਢ ਇੱਥੋਂ।
ਤੇਰਾ ਬੇੜਾ ਬੇ ਕੰਜਰਾ, ਇਹ ਤਾਂ ਉਹਦਾ
ਕਿਹਦਾ ਫੋਨ ਸੀ ਮੰਮੀ?
ਖਾਲੀ ਫੋਨ ਦੀ ਇੱਧਰ ਫੜਾ ਫੋਨ ਦੇ ਪੰਨ।
ਫੋਨ ਸੀ। ਮੈਂ ਕਿਹਾ ਉਹਦਾ ਫੋਨ ਸੀ।
ਚੱਲ ਉਧਰ ਚੱਲ, ਤੈਨੂੰ ਅੰਦਰ ਹੀ ਮਾਰੂ ਅੱਜ ਬਦਕਾਰ ਨੂੰ।
ਮੈਂ ਕਿਹਾ
ਮੇਰੇ ਖੇ ਪਾਤੀ ਤਾਂ ਮੇਰੀ ਇੱਜ਼ਤ ਚ ਛਾਰੀ ਚ ਤੈਨੂੰ ਮਾਰ ਕੇ ਛੱਡੂ।
ਮੇਰੀ ਗੱਲ ਤਾਂ ਸੁਣ ਲੈ।